ਇੱਕ ਬੀਬੀ ਭਾਨੀ ਜੀ ਸ਼ਬਦ ਵਰਤਿਆ ਹੈ ਤੇ ਦੂਜਾ ਮਾਤਾ ਭਾਨੀ ਜੀ। ਮੈਂ ਬੀਬੀਆਂ ਨੂੰ ਬੇਨਤੀ ਕਰਾਂ, ਕੁਝ ਕੁ ਮਿੰਟ ਚੁੱਪ ਕਰ ਜਾਓ, ਕੁਝ ਕੁ ਸਮਾਂ ਚੁੱਪ ਕਰਿਓ। ਦੋ ਸ਼ਬਦ ਮੈਂ ਵਰਤੇ ਨੇ, ਇੱਕ ਬੀਬੀ ਭਾਨੀ ਤੇ ਦੂਜਾ ਮਾਤਾ ਭਾਨੀ। ਇਹਨਾਂ ਦਾ ਸਾਡੇ ਇਤਿਹਾਸ ਦੇ ਨਾਲ ਮੇਲ ਹੈ। ਮਾਤਾ ਉਹ ਹੁੰਦੀ ਹੈ ਜਿਹੜੀ ਕਿ ਆਪਣੇ ਪਰਿਵਾਰ ਵਿੱਚੋਂ ਵੱਡੀ ਹੋਵੇ ਜਾਂ ਜਿਹਨੇ ਜਨਮ ਦਿੱਤਾ ਹੋਵੇ ਜਾਂ ਵੱਡ ਵਡੇਰਿਆਂ ਵਿੱਚੋਂ ਹੋਵੇ, ਉਸ ਨੂੰ ਅਸੀਂ ਮਾਤਾ ਕਹਿੰਦੇ ਹਾਂ। ਬੀਬੀ ਉਹ ਹੁੰਦੀ ਹੈ ਜਿਹਨੂੰ ਅਸੀਂ ਆਪਣੇ ਬਰਾਬਰ ਦੀ ਹੋਵੇ ਸਾਡੇ ਦੀ ਜਾਂ ਛੋਟੀ ਵੀ ਹੋਵੇ, ਉਹਨੂੰ ਵੀ ਸਤਿਕਾਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਉਹਨੂੰ ਬੀਬੀ ਕਿਹਾ ਜਾਂਦਾ ਹੈ। ਪਰ ਅੱਜ ਤੋਂ 30 ਕੁ ਸਾਲ ਪਹਿਲਾਂ ਭੈਣ ਨੂੰ ਵੀ ਬੀਬੀ ਕਿਹਾ ਜਾਂਦਾ ਸੀ, ਮਾਤਾ ਨੂੰ ਵੀ ਬੀਬੀ ਕਿਹਾ ਜਾਂਦਾ ਸੀ, ਦਾਦੀਆਂ ਨੂੰ ਵੀ ਬੀਬੀ ਕਿਹਾ ਜਾਂਦਾ ਸੀ। ਤੇ ਇਸੇ ਤਰ੍ਹਾਂ ਅੱਜ ਤੁਸੀਂ ਮਾਲਵੇ ਦੀ ਧਰਤੀ ਤੇ ਚਲੇ ਜਾਓ ਤੇ ਉੱਥੇ ਇਸ ਸ਼ਬਦ ਨੂੰ ਬੇਬੇ ਨਾਮ ਦੇ ਨਾਲ ਵਰਤਦੇ ਨੇ। ਬੇਬੇ ਕਿਹਾ ਜਾਂਦਾ, ਵੱਡਿਆਂ ਨੂੰ ਬੇਬੇ ਕਿਹਾ ਜਾਂਦਾ। ਜਿੰਨਾ ਚਿਰ ਤੱਕ ਗੁਰੂ ਅਮਰਦਾਸ ਜੀ ਦੀ ਧੀ ਬਣ ਕੇ ਸ਼ਾਦੀ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਬੀਬੀ ਭਾਨੀ ਜੀ ਰਹੇ, ਉਹਨਾਂ ਦਾ ਵਿਆਹ ਨਹੀਂ ਹੋਇਆ, ਓਨਾ ਸਮਾਂ ਉਹ ਸਾਡੇ ਸਤਿਕਾਰਯੋਗ ਬੀਬੀ ਜੀ ਸਨ। ਕਿਉਂ? ਕਿਉਂਕਿ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਧੀ ਸੀ।
ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਿਲਾਵਲ ਮਹੱਲਾ ਪੰਜਵਾਂ। ਬਿਨ ਹਰ ਕਾਮ ਨਾ ਆਵਤ ਹੇ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੇ। ਬਿਨ ਹਰ ਕਾਮ ਨਾ ਆਵਤ ਹੇ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੇ। ਰਹਾਉ। ਕਨਕ ਕਾਮਨੀ ਸੇਜ ਸੋਹਨੀ, ਛੋਡ ਖਿਨੈ ਮਹਿ ਜਾਵਤ ਹੇ। ਉਰਜ ਰਹਿਓ ਇੰਦਰੀ ਰਸ ਪ੍ਰੇਰਿਓ, ਬਿਖੈ ਠਗੌਰੇ ਖਾਵਤ ਹੇ। ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੈ ਜਰਾਵਤ ਹੇ। ਐਸੇ ਗੜ ਮਹਿ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੇ। ਪੰਚ ਦੂਤ ਮੂੰਡ ਪਰ ਠਾਢੇ, ਕੇਸ ਗਹੇ ਫੇਰਾਵਤ ਹੇ। ਦ੍ਰਿਸ਼ਟ ਨ ਆਵਹਿ ਅੰਧ ਅਗਿਆਨੀ, ਸੋਏ ਰਹਿਓ ਮਦ ਮਾਵਤ ਹੇ। ਜਾਲ ਪਸਾਰ ਚੋਗ ਬਿਸਥਾਰੇ, ਪੰਖੀ ਜਿਉ ਫਾਹਾਵਤ ਹੇ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੇ। ਜਾਲ ਪਸਾਰ ਚੋਗ ਬਿਸਥਾਰੇ, ਪੰਖੀ ਜਿਉ ਫਾਹਾਵਤ ਹੇ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਬਿਨ ਹਰ ਕਾਮ ਨ ਆਵਤ ਹੇ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੇ। ਸਤਨਾਮ ਸ੍ਰੀ ਵਾਹਿਗੁਰੂ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਧੰਨ ਧੰਨ ਬੀਬੀ ਭਾਨੀ ਜੀ, ਤਿਨਾਂ ਦਾ ਜਨਮ ਦਿਹਾੜਾ ਮੈਨੇਜਰ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਅਤੇ ਸਮੂਹ ਇਲਾਕਾ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਸਹਿਤ ਇਹਨਾਂ ਮਹਾਨ ਪਾਵਨ ਅਸਥਾਨਾਂ ਤੇ ਮਨਾਇਆ ਜਾ ਰਿਹਾ ਹੈ। ਸੋ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਪਰਸੋਂ ਵਾਲੇ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਏ ਨੇ। ਉਪਰੰਤ ਹਜ਼ੂਰੀ ਰਾਗੀ ਭਾਈ ਗੁਰਨਾਮ ਸਿੰਘ ਤਿਨਾਂ ਦੇ ਜਥੇ ਵੱਲੋਂ ਆਪ ਜੀਆਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾਏ ਗਏ। ਉਪਰੰਤ ਸਿੰਘ ਸਾਹਿਬ ਗਿਆਨੀ ਸਤਪਾਲ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਉਹਨਾਂ ਪਾਸੋਂ ਆਪ ਜੀਆਂ ਨੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਨੇ। ਉਪਰੰਤ ਅਰਦਾਸ ਬੇਨਤੀ ਹੋਈ ਹੈ, ਹੁਕਮਨਾਮੇ ਹੋਏ ਨੇ। ਹੁਣ ਆਪ ਜੀਆਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਕੀਰਤਨੀ ਜਥਾ ਬੀਬੀਆਂ ਜੋ 1 ਘੰਟੇ ਦੇ ਲਈ ਇਲਾਹੀ ਗੁਰਬਾਣੀ ਦੇ ਕੀਰਤਨ ਸਰਵਣ ਕਰਵਾਉਣਗੇ। ਮੈਂ ਬੇਨਤੀ ਕਰਾਂਗਾ ਸੰਗਤ ਨੂੰ, ਜਿਨ੍ਹਾਂ ਨੇ ਬਾਹਰ ਗੁਰੂ ਕੇ ਲੰਗਰ ਛਕ ਲਏ ਨੇ, ਭਾਈ ਦੀਵਾਨ ਵਿੱਚ ਆ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਜੀ। ਸੋ ਸ੍ਰੀ ਗੁਰੂ ਅਰਜਨ ਦੇਵ ਜੀ ਬੀਬੀਆਂ ਕੀਰਤਨ ਜਥਾ 1 ਘੰਟੇ ਦੇ ਲਈ ਆਪ ਜੀਆਂ ਨੂੰ ਕੀਰਤਨ ਸਰਵਣ ਕਰਵਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬੀਬੀ ਭਾਨੀ ਜੀ ਦਾ ਸਥਾਨ ਤੇ ਪਿਆਰਿਓ, ਸਭ ਸੰਗਤਾਂ ਦੂਰੋਂ ਨੇੜਿਓਂ ਦਰਸ਼ਨ ਕਰਨ ਵਾਸਤੇ ਆਉਂਦੀਆਂ। ਆਸਾਂ ਪਾਉ ਪੂਰੀਆਂ ਕਰੇ ਸੁਖ ਦਾਤਾ ਤੇ ਜਪ ਮਨ ਸਤਨਾਮ ਸਤਨਾਮ ਸਦਾ ਸਤਨਾਮ। ਤੇ ਇੱਥੇ ਭਾਈ ਜੋ ਕੋਈ ਮੰਨ ਜਾਂਦਾ, ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਕਿਉਂ? ਗੁਰੂ ਪੁੱਤਰੀ ਧੰਨ ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ ਤੇ ਪਿਤਾ ਦੀ ਸੇਵਾ ਬਹੁਤ ਕੀਤੀ ਗੁਰੂ ਅਮਰਦਾਸ ਜੀ। ਬੀਬੀ ਭਾਨੀ ਜੀ ਨੇ ਬਹੁਤ ਸੇਵਾ ਕੀਤੀ। ਬਿਰਧ ਸਰੀਰ ਸੀ, ਤੇ ਇੱਕ ਦਿਨ ਇਸ਼ਨਾਨ ਕਰਾਉਣ ਲੱਗੇ ਤੇ ਪਿਆਰਿਓ ਪੈਰ ਥਿੜਕ ਗਿਆ ਤੇ ਕਿਹਾ, ਪਿਤਾ ਜੀ ਮੈਂ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਫਿਰਤ ਫਿਰਤ ਪ੍ਰਭ ਆਇਓ ਪਰਿਆ ਤੋ ਸ਼ਰਨ।
ਆਹ ਜਿਹੜੀ ਸੰਤਰੀ ਚੁੰਨੀ ਵਾਲੀ ਨੀ ਜਵਾਨ ਜੀ, ਇਹ ਪੁਲਿਸ 'ਚ ਹੀ ਹਰਜੀਤ ਦੇ ਨਾਲ।
ਨਾਨਕ ਕੀ ਪ੍ਰਭ ਬੇਨਤੀ, ਓ ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ
ਕੌਣ ਇਹਨੂੰ ਆਖੂ ਪੁਲਿਸ 'ਚ ਵਾ। ਉਹ ਖਲੋਤੀ ਪ੍ਰਸ਼ਾਦ ਲੈ ਕੇ ਹਟੀ, ਉਹ ਜਿਹੜੀ ਉਹ ਵੀ ਦੂਜੀ ਵੀ ਪੁਲਿਸ 'ਚ ਹੀ, ਜਿਹੜੀ ਉਹਦੇ ਨਾਲ ਆ।
ਪੈਂਟ ਵਾਲੇ।
ਲਾਏ, ਆਪਣੀ ਭਗਤੀ ਤੀਨੇ ਤਾਪ ਨਿਵਾਰਨ ਹਾਰਾ, ਓ ਤੀਨੇ ਤਾਪ ਨਿਵਾਰਨ ਹਾਰਾ।
ਆਹ।
ਓ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣ ਆਏ ਜੀਓ। ਕੀ ਚਿੱਤ ਮੈਂ ਆਸਾ ਰੱਖੀ, ਚਿੱਤ ਮੈਂ
ਆਸਾ ਰੱਖੀ ਚਿਤ ਮੈਂ, ਆਸਾ ਰੱਖੀ ਚਿਤ।
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ,
ਮੇਰਾ ਸਭ ਦੁੱਖ ਗਵਾਏ ਜੀਓ, ਮੇਰਾ ਸਭ ਦੁੱਖ ਗਵਾਏ ਜੀਓ,
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ।
ਮੇਰਾ ਸਭ ਦੁੱਖ ਗਵਾਏ ਜੀਓ, ਮੇਰਾ ਸਭ ਦੁੱਖ।